ਅੱਤ ਦੀ ਗਰਮੀ ਨੇ ਲੋਕਾਂ ਦੇ ਜੀਵਨ ਤੇ ਬਹੁਤ ਜ਼ਿਆਦਾ ਅਸਰ ਜਿਹੜਾ ਪੈਂਦਾ ਦਿਖਾਈ ਦੇ ਰਿਹਾ ਹੈ। ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਤਾਂ ਪਾਰਾ ਜਿਹੜਾ ਛਿਆਲੀ ਸੰਤਾਲੀ ਤੋਂ ਵੀ ਉੱਪਰ ਜਿਹੜਾ ਜਾ ਚੁੱਕਾ ਹੈ। ਵੀ ਅੱਤ ਦੀ ਜਿਹੜੀ ਗਰਮੀ ਹੈ, ਉਸ ਕਰਕੇ ਸੜਕਾਂ ਵੀ ਜਿਹੜੀਆਂ ਤੁਸੀਂ ਆਵਾਜਾਈ ਦੇਖ ਸਕਦੇ ਹੋ ਵੀ ਸੜਕਾਂ ਤੇ ਵੀ ਆਵਾਜਾਈ ਇੱਕੜ ਦੁੱਕੜ ਜਿਹੜੀ ਆ ਨਜ਼ਰ ਆ ਰਹੀ ਆ, ਕਿਉਂਕਿ ਬਿਨਾਂ ਜ਼ਰੂਰੀ ਕੰਮ ਤੋਂ ਲੋਕ ਜਿਹੜੇ ਘਰੋਂ ਨਹੀਂ ਨਿਕਲਦੇ ਪਏ। ਗਰਮੀ ਬਹੁਤ ਪੈ ਰਹੀ ਹੈ, ਇਸ ਤਰ੍ਹਾਂ ਲੱਗ ਰਿਹਾ ਜਿਵੇਂ ਅਸਮਾਨ ਤੋਂ ਗ- ਅੱਗ ਦੇ ਗੋਲੇ ਜਿਹੜੇ ਆ ਉਹ ਡਿੱਗਦੇ ਹੋਏ ਦਿਖਾਈ ਦੇ ਰਹੇ ਹੋ। ਲੇਕਿਨ ਇਹਨਾਂ ਦਾ ਜਿਹੜਾ ਲੋਕਾਂ ਦਾ ਜਿਹੜੇ ਜ਼ਰੂਰੀ ਕੰਮ ਵਾਸਤੇ ਸੜਕਾਂ ਤੋਂ ਨਿਕਲੇ ਨੇ, ਉਹਨਾਂ ਦਾ ਜਿਹੜਾ ਆਸਰਾ ਜਿਹੜਾ ਬਣਦਾ ਪਿਆ, ਉਹ ਸਿਰਫ ਆਸਰਾ ਬਣਦਾ ਪਿਆ ਜੂਸ ਦੀਆਂ ਰੇਹੜੀਆਂ ਤੇ Shikanjvi ਦੀਆਂ ਰੇਹੜੀਆਂ, ਉਹ ਇਹਨਾਂ ਦਾ ਆਸਰਾ ਬਣਦੀਆਂ ਪਈਆਂ, ਕੁਝ ਉਹਨਾਂ ਨੂੰ ਰਾਹਤ ਦਿੰਦੀਆਂ ਦਿਖਾਈ ਦੇ ਰਹੀਆਂ। ਲੇਕਿਨ ਜੇ ਮੌਸਮ ਵੱਲੋਂ ਮਾਰ ਜਿਹੜੀ ਆ ਉਹ ਪੂਰੀ ਤਰ੍ਹਾਂ ਜਿਹੜੀ ਪੈ ਰਹੀ ਆ, ਬਹੁਤ ਜ਼ਿਆਦਾ ਗਰਮੀ ਆ ਉਹ ਸਤਾਉਂਦੀ ਦਿਖਾਈ ਦੇ ਰਹੀ ਆ। ਲੋਕ ਵੀ ਤੁਸੀਂ ਦੇਖ ਸਕਦੇ ਹੋ ਵੀ ਜੂਸ ਜਿਹੜੇ ਆ ਉਹ ਪੀਂਦੇ ਦਿਖਾਈ ਦੇ ਰਹੇ ਆ। ਕਾਫੀ ਰਸ਼ ਆ ਜੂਸ ਦੀ ਰੇਹੜੀਆਂ ਤੇ ਜਿਹੜਾ ਲੱਗਾ ਹੋਇਆ ਉਹ ਦਿਖਾਈ ਦੇ ਰਿਹਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਲੋਕ ਜਿਹੜਾ ਗਰਮੀ ਤੋਂ ਬਚਣ ਵਾਸਤੇ ਆਪਣੇ ਜਿਹੜੇ ਇੱਥੇ ਦੋ ਮਿੰਟ ਵਾਸਤੇ ਜਿਹੜੀ ਸਾਹ ਰਾਹਤ ਜਿਹੜੀ ਲੈਂਦੇ ਦਿਖਾਈ ਦੇ ਰਹੇ ਆ। ਜੂਸ ਦੇ ਜਿਹੜੀਆਂ ਵੀ ਸਟਾਲ ਲੱਗੇ ਨੇ ਜੂਸ ਦੇ, ਉੱਥੇ ਜੂਸ ਪੀਂਦੇ ਦਿਖਾਈ ਦੇ ਰਹੇ। ਲੋਕਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਵੀ ਲੋਕ ਜਿਹੜੇ ਇੰਨੀ ਗਰਮੀ ਨੂੰ ਲੈ ਕੇ ਉਹ ਕਿਸ ਤਰ੍ਹਾਂ ਸੋਚਦੇ ਆ। ਭਾਜੀ, ਗਰਮੀ ਦਾ ਜਿਹੜਾ ਪਾਰਾ ਹੈਗਾ ਉਹ ਕਿਵੇਂ ਦੇਖਦੇ ਸਰ?
ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਗਰਮੀ ਹੈ।
ਇਹਨੂੰ ਬਚਣ ਵਾਸਤੇ ਕਿਸ ਤਰ੍ਹਾਂ ਦੇ ਤੁਸੀਂ
ਆਪਾਂ ਤਾਂ ਜੂਸ ਪੀਣ ਆਉਂਦੇ ਹਾਂ, delhi ਆਉਂਦੇ ਹਾਂ।
ਜੂਸ ਹੀ ਪੀਣੇ ਜੀ?
ਜੂਸ ਪੀਣ, ਗਰਮੀ ਜੂਸ ਪਾਣੀ ਹੈ।
ਤੁਸੀਂ ਦੇਖ ਸਕਦੇ ਹੋ ਲੋਕ ਜਿਹੜਾ ਜੂਸ ਪੀ ਕੇ ਜਿਹੜੀ ਆਪਣਾ ਦੀ ਰਾਹਤ ਥੋੜੀ ਮਹਿਸੂਸ ਕਰਦੇ ਦਿਖਾਈ ਦੇ ਰਿਹਾ। ਸਰ, ਗਰਮੀ ਨੇ ਕਿਸ ਤਰ੍ਹਾਂ ਦੇ ਹਾਲਾਤ ਕੀਤੇ ਹੋਏ ਆ?
ਇੱਧਰ ਹੋ ਜਾਓ।
ਕਿਵੇਂ ਲੱਗਦਾ ਸੜਕਾਂ ਤੇ ਜ਼ਰੂਰੀ ਕੰਮ ਜਦੋਂ ਨਿਕਲਣਾ ਕਰਨਾ ਔਰ ਕਿਸ ਤਰ੍ਹਾਂ
ਬਸ ਉਸ ਟਾਈਮ ਗਰਮੀ ਨਹੀਂ ਨਿਕਲਦਾ, ਬਾਹਰ ਕੰਮ ਕਾਰ ਤੇ ਨਿਕਲਣਾ ਪੈਂਦਾ
ਕੰਮ ਕਾਰ ਲੱਗਦਾ ਵੀ ਠੱਪ ਹੋਏ ਪਏ ਆ?
ਕੋਈ ਗਰਮੀ ਕਰਕੇ ਨਹੀਂ ਕੋਈ ਕੰਮ ਕਰਦਾ।
ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਗਰਮੀ ਕਰਕੇ ਕਾਫੀ ਜਿਹੜੇ ਪਰੇਸ਼ਾਨ ਆ ਦਿਖਾਈ ਦੇ ਰਹੇ ਆ। ਜੂਸ ਦੇ ਜਿਹੜੇ ਆ ਦੁਕਾਨਾਂ ਨੇ ਉੱਥੇ ਜ਼ਰੂਰ ਰਸ਼ ਲੱਗਾ ਹੈ ਦਿਖਾ, ਨੌਜਵਾਨ ਵੀ ਬੈਠੇ ਆ। ਭਾਜੀ, ਤੁਸੀਂ ਇੱਥੇ ਕੀ ਕਰਨਾ ਹੈ?
ਸਰ, ਜੂਸ ਪੀਣਾ ਹੈ।
ਸਰ, ਕਿਵੇਂ ਗਰਮੀ ਕਿੰਨੀ ਕੁ ਸਤਾ ਰਹੀ ਹੈ ਜੀ?
ਬਹੁਤ ਜ਼ਿਆਦਾ ਬੁਰਾ ਹਾਲ ਆ, ਦੇਖੋ ਜੀ, ਕੋਟਕਪੂਰੇ ਤੋਂ ਆਇਆ, ਭਿੱਜਿਆ ਪਿਆ, ਸਾਰੀ ਟੀ ਸ਼ਰਟ ਗਿੱਲੀ ਹੋ ਗਈ।
ਸਰ, ਲੱਗਦਾ ਵੀ ਜਿਹੜੀ ਰਾਹਤ ਹੈਗੀ ਜੂਸ ਹੀ ਦੇ ਰਿਹਾ ਬਸ, ਜਦ ਗਰਮੀ ਬਾਹਰ ਨਿਕਲਦੇ ਜ਼ਰੂਰੀ ਕੰਮ ਵਾਸਤੇ।
ਇਸ ਦਾ ਕੰਮ ਕੀ ਹੈ ਜੀ ਗਰਮੀ ਦੇ ਵਿੱਚ? ਗਰਮੀ ਹੋਈ ਬਹੁਤ ਜ਼ਿਆਦਾ ਪਈ ਹੈ ਗਰਮੀ।
ਗਰਮੀ ਬਹੁਤ ਜ਼ਿਆਦਾ, ਜਿਸ ਕਰਕੇ ਲੋਕ ਜਿਹੜੇ ਆ ਉਹ ਪਰੇਸ਼ਾਨ ਕਾਫੀ ਜ਼ਿਆਦਾ ਦਿਖਾਈ ਦੇ ਰਹੇ। ਦੁਕਾਨਦਾਰਾਂ ਨਾਲ ਵੀ ਗੱਲ ਕਰਦੇ ਆ ਕਿ ਆਖਿਰ ਜਿਹੜੇ ਜੂਸ ਨੂੰ ਲੈ ਕੇ ਜਿਹੜੇ ਕਿਸ ਤਰ੍ਹਾਂ ਦੇ ਜਿਹੜੇ, ਭਾਜੀ, ਜਿਹੜੀ ਗਰਮੀ ਨੂੰ ਲੈ ਕੇ ਕਿਵੇਂ ਦਾ ਮਾਹੌਲ ਹੈ?
गर्मी तो चार पाँच से बहुत ज़्यादा चल रही है। इससे सेल भी बढ़ी है, बहुत लोग आते हैं, ठंडा पानी और शेक ठंडा चिल्ड मांगते हैं।
ਤੁਸੀਂ ਸਮਝਦੇ ਹੋ ਸਿਰਫ ਜੂਸ ਹੀ ਹੈ ਜਿਹੜੀ ਇਹਨਾਂ ਨੂੰ ਰਾਹਤ ਦੇ ਰਿਹਾ ਜੀ ਗਰਮੀ ਤੋਂ?
ठंडा ठंडा कूलर लगा, पानी मिल रहा, ठंडा शेक मिल रहा, जूस मिल रहा, राहत आ रही है।
ਤੁਸੀਂ ਸਮਝਦੇ ਹੋ ਵੀ ਲੋਕਾਂ ਨੂੰ ਜਿਹੜੀ ਰਾਹਤ ਹੈ ਉਹ ਮਿਲਦੀ ਹੋਈ?
ਟੋਪੀ ਲੈ ਟੋਪੀ।
ਹੈਗਾ ਉਹ ਉਹਨਾਂ ਨੂੰ ਪਿਲਾ ਰਿਹਾ ਕਿਉਂਕਿ ਗਰਮੀ ਤੋਂ ਜ਼ਰੂਰੀ ਕੰਮ ਵਾਸਤੇ, ਰੋਜ਼ਮੱਰਾ ਦੀ ਜ਼ਿੰਦਗੀ ਵਾ- ਲਈ ਜਿਹੜਾ ਵੀ ਕੰਮਕਾਜ ਜਿਹੜੇ ਕਰਨੇ ਵੀ ਜ਼ਰੂਰੀ ਹੈ, ਇਸ ਕਰਕੇ ਜਿਹੜੇ ਜ਼ਰੂਰੀ ਲੋਕ ਜਿਹੜੇ ਨਿਕਲਦੇ ਪਏ ਦਿਖਾਈ ਦੇ ਰਹੇ ਆ, ਉਹ ਸਿਰਫ ਆਸਰਾ ਜਿਹੜਾ ਲੈ ਰਹੇ ਨੇ, ਉਹ ਸਿਰਫ ਜੂਸ ਦਾ ਹੀ ਆਸਰਾ ਲੈ ਰਹੇ ਨੇ। ਤੁਸੀਂ ਦੇਖ ਸਕਦੇ ਹੋ ਲੰਬੀਆਂ ਕਤਾਰਾਂ ਵੀ ਲੱਗੀਆਂ, ਲ- ਜ਼ਿਆਦਾ ਲੋਕ ਵੀ ਬੈਠੇ ਆ, ਹੋਰ ਵੀ ਲੋਕ ਜਿਹੜੇ ਆ ਗਰਮੀ ਤੋਂ ਬਚਣ ਵਾਸਤੇ ਇਸ ਤੇ ਰੁੱਖ ਦੇ ਦਿਖਾਈ ਦੇ ਰਹੇ ਆ, ਜੋ ਦਰਸਾ ਰਿਹਾ ਵੀ ਜੇ ਪਾਰਾ ਇਸ ਤਰ੍ਹਾਂ ਹੀ ਜੇ ਵੱਧਦਾ ਰਿਹਾ ਤੇ ਆਮ ਜ਼ਿੰਦਗੀ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਣ ਵਾਲਾ, ਕਿਉਂਕਿ ਜਿਹੜੀ ਬਿਮਾਰੀਆਂ ਉਹਦੇ ਵਿੱਚ ਵੀ ਵਾਧਾ ਜਿਹੜਾ ਹੁੰਦਾ ਲਗਾਤਾਰ ਜਾ ਰਿਹਾ। ਵੀ ਲੋਕਾਂ ਨੂੰ ਵੀ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ ਅਪੀਲ ਤਾਂ ਜ਼ਰੂਰ ਕੀਤੀ ਜਾਂਦੀ ਆ ਵੀ ਜਿੰਨੀ ਜ਼ਿਆਦਾ ਗਰਮੀ ਵਿੱਚ ਬਿਨਾਂ ਕੰਮਕਾਜ ਤੋਂ ਘਰੋਂ ਬਾਹਰ ਨਾ ਨਿਕਲਣ, ਲੇਕਿਨ ਕੰਮਕਾਜ ਵੀ ਜ਼ਰੂਰੀ ਹੈ। ਲੋਕੀ ਜਿਹੜੇ ਮਜਬੂਰਨ ਤੌਰ ਤੇ ਨਿਕਲਦੇ ਆ, ਉਹਨਾਂ ਵਾਸਤੇ ਜਿਹੜੇ Shikanjvi ਹੈ, ਜੂਸ ਹੈ, ਆਹ ਚੀਜ਼ਾਂ ਜਿਹੜੀ ਰਾਹਤ ਦਾ ਜਿਹੜਾ ਵੀ ਸਮਾਨ ਜਿਹੜਾ ਉਹ ਜ਼ਰੂਰ ਰਾਹਤ ਦੇ ਰਹੀ ਹੈ ਲੋਕਾਂ ਨੂੰ, ਆਮ ਲੋਕਾਂ ਨੂੰ। ਲੇਕਿਨ ਕਹਿ ਸਕਦੇ ਹਾਂ ਵੀ ਇੰਨੀ ਪਰ ਗਰਮੀ ਦੇ ਵਿੱਚ ਲੋਕਾਂ ਦਾ ਜੀਵਨ ਜਾਂ ਆਵਾਜਾਈ, ਸੜਕੀ ਆਵਾਜਾਈ ਪੂਰੀ ਤਰ੍ਹਾਂ ਪ੍ਰਭਾਵਿਤ ਹੁੰਦੀ ਜਿਹੜੀ ਆ ਉਹ ਸਾਫ਼ ਤੌਰ ਤੇ ਦਿਖਾਈ ਉਹ ਦਿੰਦੀ ਦਿਖਾਈ ਦੇ ਰਹੀ ਹੈ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।